ਅੱਜ ਪਟਿਆਲਾ ਵਿਖੇ ਪਟਿਆਲਾ ਪ੍ਰੋਗਰੈਸਿਵ ਫਰੰਟ ਦੇ ਪ੍ਰਧਾਨ ਆਕਾਸ਼ ਬੌਕਸਰ ਅਤੇ ਸੀਨੀਅਰ ਐਡਵੋਕੇਟ ਸਤੀਸ਼ ਕਰਕਰਾਂ ਦੀ ਅਗਵਾਈ ਦੇ ਹੇਠ ਕਾਨੂੰਨੀ ਸਲਾਹ ਕੈਂਪ ਲਗਾਇਆ ਗਿਆ ਇਸ ਮੌਕੇ ਤੇ ਐਡਵੋਕੇਟ ਸਤੀਸ਼ ਕਰਕਰਾਂ ਦੇ ਨਾਲ ਜਵੀਰ ਸਿੰਘ ਦਿੱਤੂਪੁਰਾ, ਹਿਮਾਂਸ਼ੂ ਕੰਡਾ ਅਤੇ ਹੋਰ ਕਈ ਐਡਵੋਕੇਟ ਸ਼ਾਮਿਲ ਰਹੇ ਇਸ ਮੌਕੇ ਤੇ ਸਤੀਸ਼ ਕਰਕਰਾਂ ਨੇ ਆਏ ਲੋਕਾਂ ਨੂੰ ਕਾਨੂੰਨੀ ਸਮੱਸਿਆਵਾਂ ਬਾਰੇ ਜਾਣੂ ਕਰਵਾਇਆ ਇਸ ਕਾਨੂੰਨੀ ਮਾਮਲਿਆਂ ਦੇ ਵਿੱਚ ਫੌਜਦਾਰੀ ਮਾਮਲੇ, دیਵਾਨੀ ਮਾਮਲੇ, ਵਿਆਹ ਸੰਬੰਧੀ ਮਾਮਲੇ, ਜ਼ਿਦਾਂ ਸੰਬੰਧੀ ਮਾਮਲੇ ਤੇ ਹੋਰ ਕਾਨੂੰਨੀ ਸਲਾਹ ਦੇ ਬਾਰੇ ਵੀ ਲੋਕਾਂ ਨੂੰ ਜਾਣੂ ਕਰਾ ਦਿੱਤਾ ਗਿਆ ਕਿਆ ਨਾਮ ਸਰ ਦਾ ਭਾਈ ਸਤਿ ਸ਼੍ਰੀ ਅਕਾਲ ਜੀ ਤੇ ਆਪਣਾ ਅੱਜ ਦਾ ਪ੍ਰੋਗਰਾਮ ਰੱਖਿਆ ਉਸ ਬਾਰੇ ਜਾਣਕਾਰੀ ਦਿਦੋ ਇਹ ਅੱਜ ਅਸੀਂ ਲੀਗਲ ਕਰਕੇ ਰੱਖਿਆ ਹੈ ਕਿ ਲੀਗਲ ਐਡਵਾਈਸ ਕਿਹਨੇ ਹੈ ਪ੍ਰੋਵਾਈਡ ਕਰਨ ਵਾਸਤੇ ਆਹ ਗੰਟਾ ਨੂੰ ਸਾਡਾ ਪਰਪਰਪੀ ਹੈ ਕਿ ਜਿੱਤੇ ਵੀ ਕੋਈ ਐਸਾ ਕੇਸ ਹੈ ਜਿਹਨੂੰ ਆਪਣੇ ਆਪ ਨੂੰ ਸਮਝ ਵੀ ਨਹੀਂ ਆਉਂਦੀ ਜਾਂ ਕੋਰਟਾਂ ਦੇ ਵਿੱਚ ਉਹਨਾਂ ਦੇ ਕੇਸ ਚੱਲ ਰਹੇ ਹਨ ਜਾਂ ਕੋਈ ਉਹਨਾਂ ਨੂੰ ਪ੍ਰੋਬਲਮ ਹੈ ਕੇਸ ਕਰਨਾ ਚਾਹੁੰਦੇ ਹੈ ਇਹ ਉਹਨਾਂ ਦੇ ਕਿਸੇ ਨੇ ਕੇਸ ਕੀਤਾ ਹੈ ਤਾਂ ਉਹ ਸਬੰਧਤ ਵਿਅਕਤੀ ਨੂੰ ਆਪਣੀ ਜਾਣਕਾਰੀ ਦੇ ਕੇ ਸਾਡੇ ਕੋਲ ਹੱਤਰਾਂ ਦੀ ਸਲਾਹ ਲੈ ਸਕਦੇ ਆ ਉਹ ਕਿ ਉਹਨਾਂ ਦਾ ਨਿਪਟਾਰਾ ਉਹਨਾਂ ਦੇ ਕੇਸ ਦਾ ਨਿਪਟਾਰਾ ਜਾਂ ਉਹਨਾਂ ਦੇ ਹੱਕ ਦਾ ਕੇਸ ਕਿਵੇਂ ਲਿਤਾਇਆ ਜਾ ਸਕਦਾ ਹੈ ਜਾਂ ਇਸ ਤੋਂ ਇਲਾਵਾ ਸਿੰਘ ਜਿੰਨਾ ਵੀ ਪਹਿਲਾਂ ਵੀ ਅਸੀਂ ਕੰਕ ਲਾਉਂਦੇ ਰਹੇ ਹਾਂ ਤਾਂ ਸਾਡਾ ਪਰਪਰਪੇ ਹੀ ਹੈ ਕਿ ਲੋਕਾਂ ਨੂੰ ਅਵੇਅਰ ਕਰਾਇਆ ਜਾਵੇ ਕਿ ਉਹਨਾਂ ਦੇ ਕਾਨੂੰਨੀ ਹੱਕ ਕੀ ਹਨ ਉਹਨਾਂ ਦੀ ਕਾਨੂੰਨੀ ਡਿਊਟੀਆਂ ਕੀ ਹਨ ਕਿਉਂਕਿ ਆਪਾਂ ਹੱਕ ਦਾ ਸਾਇ ਇਹ ਸਮਝ ਲਏ ਨੇ ਡਿਊਟੀਆਂ ਘੱਟ ਸਮਝਦੇ ਐ ਤਾਂ ਇਸ ਵੰਦ ਦੇ ਵਿੱਚ ਅਸੀਂ ਉਹਨਾਂ ਨੂੰ ਇਹ ਵੀ ਦੱਸਣਾ ਚਾਹਣੀ ਐ ਕਿ ਅੱਜਕੱਲ ਜੋ ਸਿਲਸਿਲਾ ਚੱਲ ਰਿਹਾ ਐ ਉਹ ਟਾਂ ਦੇ ਵਿੱਚ ਕੇਸਾਂ ਦੀ ਤਰਦਾਦ ਇੰਨੀ ਹੋਗੀ ਲੰਬਰੀਂ ਇੰਨੀ ਹੋਗੀ ਕਿ ਉਹ ਕੇਸਨ ਲਿਪੜਨ ਤੇ ਲੱਗਣ 3-4 ਸਾਲ ਮੇਰੇ ਖਿਆਲ ਆ ਵੀ ਲੱਗ ਜਾਂਦੇ ਐ ਉਹਦੇ ਵਿੱਚ ਨਾ ਤਾਂ ਐਡਵੋਕੇਟ ਦਾ ਕੋਈ ਕਸੂਰ ਐ ਨਾ ਕਿਸੇ ਜੱਜ ਸਾਹਿਬਾਨ ਦਾ ਕਸੂਰ ਐ ਤਾਂ ਇਹ ਵੀ ਇੱਕ ਪ੍ਰੋਸੈਸ ਹੈ ਕਿ ਜਿਹੜਾ ਆਪਣਾ ਲੀਗਲ ਪ੍ਰੋਸੈਸ ਹੈ ਉਹ ਥੋੜਾ ਜਿਹਾ ਕੈਸਾ ਬੈਂਕੀ ਹੈ ਨਾ ਜਿਨੇ ਗਵਾਹੀ ਆਉਣੀ ਹੈ ਅੱਜ ਕੋਈ ਨਹੀਂ ਆਇਆ ਤਾਂ ਗਵਾਹੀ ਵਾਸਤੇ ਡੇਟ ਪੈਗੀ ਅੱਜ ਕੋਈ ਵਿਰੋਧੀ ਧਿਰ ਦੀ ਗਵਾਹੀ ਨਹੀਂ ਆਈ ਉਹਦੀ ਡੇਟ ਪੈਗੀ ਇਸ ਤਰ੍ਹਾਂ ਕਰਕੇ ਜਿਹੜਾ ਹੈ ਕੇਸ ਜਿਹੜਾ ਹੈ ਉਹ ਲੰਬੀ ਹੋ ਜਾਂਦਾ ਹੈ ਜਦ ਕਿ ਲੋਕਾਂ ਦੇ ਵਿੱਚ ਇਹ ਚਰਚਾ ਹੋ ਰਹੀ ਹੈ ਉਹ ਕਹਿੰਦੇ ਜੀ ਤਰੀਕ ਤੇ ਤਰੀਕ ਮਿਲ ਜਾਂਦੀ ਹੈ ਲੇਕਿਨ ਇਹਦੇ ਵਿੱਚ ਨਾ ਕਿਸੇ ਦਾ ਕੋਈ ਫੂਟ ਨਹੀਂ ਹੈ ਸਾਡਾ ਪ੍ਰੋਸੈਸ ਸਾਡਾ ਲਾ ਤਾਂ ਦੇ ਕਾਨੂੰਨੀ ਜਿਹੜੀ ਦੌਬੇ ਚ ਉਹ ਇਸ ਤਰ੍ਹਾਂ ਦੇ ਹੈ ਕਿ ਸੱਗੇ ਬੜਾ ਲੰਬੀ ਹੋ ਜਾਂਦਾ ਕੰਮ ਅਸੀਂ ਉਹਨਾਂ ਨੂੰ ਇਹ ਚਾਹਣੀ ਹੈ ਕਿ ਸ਼ਾਰਟ ਕਰਕੇ ਸ਼ਾਰਟ ਵੇ ਦੇ ਵਿੱਚ ਉਹਨਾਂ ਨੂੰ ਪਾਇਆ ਜਾ ਸਕੇ ਇਹਦੇ ਵਾਸਤੇ ਵਸੇ ਲੀਗਲ ਰੇਟ ਜਿਹੜੀ ਹੈ ਗਵਰਨਮੈਂਟ ਦੀ ਤਰਫੋਂ ਵੀ ਦਿੱਤੀ ਜਾਂਦੀ ਹੈ ਲੇਕਿਨ ਜਿਹੜਾ ਸਾਡਾ ਟਕਿਆਲਾ ਪ੍ਰੋਗਰੈਸਿਵ ਫਰੰਟ ਹੈ ਇਹ ਇਸ ਸਟ੍ਰੀਟ ਤੇ ਬਣਾਇਆ ਗਿਆ ਹੈ ਕਿਹ ਲੋਕਾਂ ਨੂੰ ਪ੍ਰੋਵਾਈਡ ਕਰ ਸਕੀਏ ਉਹਨਾਂ ਦੇ ਹੱਕ ਕੀ ਹੈ ਉਹਨਾਂ ਦੀ ਡਿਊਟੀਆਂ ਕੀ ਹੈ ਅਗਰ ਉਹ ਕਿਸੇ ਕੇਸ ਦੇ ਵਿੱਚ ਫਸੇ ਹੋਏ ਹੈ ਤਾਂ ਉਹ ਕਿਵੇਂ ਨਿਕਲਣਾ ਹੈ ਹਨ ਗਵਰਨਮੈਂਟ ਦਾ ਵੀ ਹੈਗਾ ਇਹ ਪ੍ਰੋਵੀਜ਼ਨ ਹੈਗੀ ਹੈ ਲੇਕਿਨ ਅਸੀਂ ਆਪਣੀ ਤਰਫੋਂ ਪ੍ਰੋਗਰੈਸਿਵ ਫਰੰਟ ਦੇ ਜਿਹਦੇ ਪ੍ਰੈਜ਼ੀਡੈਂਟ ਹੈ ਆਕਾਸ਼ ਬੌਕਸਰ ਜੀ ਉਹਨਾਂ ਦੀ ਹੀ ਹੈ ਡਿਊਟੀ ਇਸ ਟਾਈਮ ਉਹ ਡਿਊਟੀ ਨਿਭਾ ਵੀ ਰਹੇ ਹਨ ਉਹਨਾਂ ਨੇ ਹੀ ਇਹ ਕੰਪੇਨ ਜਿਹੜਾ ਅੱਜ ਦਾ ਲਾਇਆ ਹੈ ਇਹ ਆਰਗੇਨਾਈਜ਼ ਕੀਤਾ ਹੈ ਔਰ ਮੇਰੇ ਖਿਆਲ ਹੈ ਵੀ ਅੱਗੇ ਤੋਂ ਕਿਉਂਕਿ ਇਹ ਇੱਕ ਨਵਾਂ ਫਰੰਟ ਹੈ ਇੱਕ ਨਵਾਂ ਪਲੇਟਫਾਰਮ ਹੈ ਇਹਨੂੰ ਸੱਗੇ ਵਧਾਉਣ ਵਾਸਤੇ ਆਕਾਸ਼ ਬੌਕਸਰ ਨੂੰ ਇਸ ਕਰਕੇ ਸੀ ਪ੍ਰੈਜ਼ੀਡੈਂਟ ਬਣਾਇਆ ਗਿਆ ਹੈ ਕਿ ਇਹ ਇੱਕ ਸੋਸ਼ਲ ਵਰਕਰਤਾ ਹੈ ਇਹ ਹੈ ਪੋਲਿਟੀਕਲ ਵਰਕਰ ਨਹੀਂ ਹੈ ਲੇਕਿਨ ਮੈਂ ਦੇਖਿਆ ਇਹਨਾਂ ਦੀ ਨੀਤੀ ਇੱਕ ਜਜ਼ਬਾ ਹੈ ਸੋਸ਼ਲ ਵਰਕ ਕਰਨ ਦਾ ਔਰ ਹਰ ਫੀਲਡ ਵਿੱਚ ਹੈ ਤਾਂ ਇਸ ਕਰਕੇ ਸਾਨੂੰ ਇਸ ਫਰੰਟ ਦੀ ਪੂਰੀ ਆਸ ਰੱਖਾਂਗੇ ਇਸ ਫਰੰਟ ਤੇ ਕਿ ਇਸ ਤਰ੍ਹਾਂ ਦੇ ਲੀਗਲ ਕੈਂਪ ਜਿਹੜੇ ਲਗਾਏ ਜਾਣ ਔਰ ਲੋਕਾਂ ਨੂੰ ਉਹਨਾਂ ਦੇ ਹੱਕ ਔਰ ਲੋਕਾਂ ਨੂੰ ਉਹਨਾਂ ਦੀ ਧੁਕੀ ਦੇ ਬਾਰੇ ਜਾਣੂ ਕਰਾਇਆ ਜਾ ਕੇ ਅਵੇਅਰਨੈਸ ਹੈ ਹੀ ਬਹੁਤ ਜ਼ਰੂਰੀ ਤਾਂ ਮੈਂ ਐਸੀ ਆਸ ਜਿਹੜੀ ਹੈ ਆਕਾਸ਼ ਬਖਸ਼ ਸਕ ਤੋਂ ਰੱਖਦਾ। ਕਾਣਾ ਮਹੋਦਈ ਸਾਹਿਬ ਜੀ ਮੈਂ ਆਈ ਤੇ ਕਬੂ ਫਿਰ ਇਸ ਤਿਸ ਤਰ੍ਹਾਂ ਜਿਹੜਾ ਕੰਮ ਕਰਦੇ ਆਂ ਕਾਫੀ ਚੰਗਾ ਕੋ ਜੇ ਜਿਹੜਾ ਅੱਜ ਇਹ ਕੈਂਪ ਲਗਾਇਆ ਗਿਆ ਹੈ ਇਹ ਪਟਿਆਲਾ ਪ੍ਰੋਗਰੈਸਿਵ ਫਰੰਟ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਸ਼੍ਰੀ ਆਕਾਸ਼ ਸ਼ਰਮਾ ਬੋਸਰ ਜੀ ਉਹਨਾਂ ਦੇ ਦੁਆਰਾ ਲਗਾਇਆ ਗਿਆ ਇਸ ਦੇ ਵਿੱਚ ਇਹ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦੇ ਨੇ ਵੀ ਲੋਕਾਂ ਦੀ ਬਿਊਟੀ ਸਕੀਨ ਹੈ ਤੇ ਕਿਵੇਂ ਕਿਸੇ ਲੋਰ ਨੂੰ ਉਹ ਆਪਣੇ ਯੂਜ਼ ਕਰ ਸਕਦੇ ਨੇ ਪਰੋਵੀਜਨਸ ਕੀ ਨੇ ઓਰ ਸਿਰੀਸ ਫੀਸ ਕਰਤਾ ਐਡਵੋਕੇਟ ਜੀ ਸੀਨੀਅਰ ਐਡਵੋਕੇਟ ਪਟਿਆਲਾ ਦੇ ਉਹਨਾਂ ਦੁਆਰਾ ਦੱਸਿਆ ਜਾਏਗਾ ਤੇ ਲੋਕਾਂ ਨੂੰ ਇੱਥੇ ਇਕੱਠਾ ਕਰਕੇ ਉਹਨਾਂ ਦੀ ਡਿਊਟੀਆਂ ਤੇ ਲਾਅਜ਼ਦਾਰੇ ਦੱਸਿਆ ਜਾਣਾ ਸਰ ਮੈਂ ਸੋਸ਼ਲ ਵਰਕਰ ਰਹੇ ਹਾਂ ਇਹ ਮੈਂ ਚਾਹਨੀ ਹੈ ਵੀ ਮੇਰੇ ਨਾਲ ਜਿੰਨੇ ਵੀ ਲੇਡੀ ਸਾਹਿਬ ਡੈਟਚ ਵਗੈਰਾ ਹੈਗੇ ਆ ਉਹਨਾਂ ਨੂੰ ਥੋੜੀ ਮਦਦ ਵੀ ਲੈ ਜੀ ਅਸੀਂ ਕੋਈ ਵੀ ਕੰਮ ਕਾਨੂੰਨੀ ਤੌਰ ਤੇ ਚੱਕ ਤਾਂ ਲੈਂਦੇ ਆ ਪਰ ਸਾਨੂੰ ਇਸ ਚੀਜ਼ ਨੂੰ ਖਤਮ ਕਰਨ ਦਾ ਕੋਈ ਪਤਾ ਨਹੀਂ ਹੋਣਾ ਜਿਵੇਂ ਕਿ ਮੈਂ ਖੁਦ ਵੀ ਲਗਾ ਲਵਾਂ ਮੈਨੂੰ ਕਈ ਤੁਸੀਂ ਜਾਨੇ ਕੋਈ ਵੀ ਨੌਲੇਜ ਮਿਲ ਸੀ ਜੋ ਕਿ ਮੈਂ ਆਕਾਸ਼ ਬੋਕਸਰ ਜ਼ਿਲ੍ਹੇ ਸਾਡੇ ਇਨਵਾਈਟ ਕੀਤਾ ਹੈ ਇੱਥੇ ਤੇ ਆਪਣੇ ਇਸ ਤਰ੍ਹਾਂ ਆਏ ਹੋਏ ਲੋਕਾਂ ਦੇ ਨਾਲ ਜੀ ਤੇ ਇਹਨਾਂ ਤੋਂ ਹੁਣ ਮੈਂ ਥੋੜੀ ਜਿਹੀ ਨੌਲੇਜ ਲਈਤੀ ਹੈ ਕਿ ਸਰ ਸਾਡੇ ਕਿੰਨੇ ਵੀ ਐਸਾ ਕੇਸਸ ਨੇ ਪੈਂਡਿੰਗ ਨੇ ਤੇ ਮੈਨੂੰ ਉਹਨਾਂ ਦੀ ਨੌਲੇਜ ਦੋ ਥੋੜੀ ਜਿਹੀ ਮਨੂਨਾ ਬਾਰੇ ਮੈਨੂੰ ਕੁਛ ਨਹੀਂ ਪਤਾ ਉਹਦਾ ਬਾਰੇ ਹਾਲਾਂਕਿ ਮੈਂ ਖੁਦ ਸੋਸ਼ਲ ਵਰਕਰ ਵੀ ਹਾਂ ਪਰ ਸਰ ਨੇ ਬਹੁਤ ਅੱਛੀ ਤਰ੍ਹਾਂ ਸਾਨੂੰ ਗਾਈਡ ਕੀਤਾ ਸਾਨੂੰ ਸਮਝਾਇਆ ਇਸ ਕੈਂਪ 'ਚ ਆ ਕੇ ਪਰ ਮੈਨੂੰ ਬਹੁਤ ਰਾਹਤ ਮਿਲੀ ਹੈ ਮੇਰਾ ਮਾਈਂਡ ਚਾਇਆ شويه ਥੋੜਾ ਜਿਹਾ ਜੋ ਕਿ ਡਲ ਮਾਈਂਡ ਹੋਇਆ ਤੇ ਅਸੀਂ ਤੇ ਮੈਨੂੰ ਐਵੇਂ ਹੋ ਗਿਆ ਵੀ ਸਾਨੂੰ ਹੁਣ ਕਿਤੇ ਨਾ ਕਿਤੇ ਸਤੀਜ ਜੀ ਸਾਨੂੰ ਰਾਹ ਪਾ ਦੇਉ। ਕੀ ਮਾਮਲਾ ਸੀਗਾ ਜੀ? ਸਾਡੇ ਸੀਗੇ ਦੋ ਤਿੰਨ ਮਾਮਲੇ ਸੀਗੇ ਜੀ। ਸੋਸ ਬੱਚੇ ਜੀ ਵੀ ਆਉਂਦੇ ਨੇ। ਬਾਕੀ ਰੈਡੀਸਰ ਦੇ ਵੀ ਹੈਗੇ ਨੇ, ਕੁਝ ਕਲੇਮਾਂ ਦੇ ਵੀ ਹੈਗੇ ਨੇ। ਕੁਝ ਕੇਸ ਸੀ 12 14 14 ਸਾਲ ਦੇ ਪੈਂਡਿੰਗ ਵੀ ਸੀਗੇ ਜਿਨ੍ਹਾਂ ਬਾਰੇ ਮੈਨੂੰ ਨੋ ਲੈਜ ਨਹੀਂ ਸੀ। ਹੁਣ ਇਹਨਾਂ ਨੇ ਮੈਨੂੰ ਦੱਸਿਆ ਤੇ ਮੈਨੂੰ ਹੁਣ ਪਤਾ ਲੱਗਿਆ। ਮ ਚਾਹਾਂਗੀ ਵੀ ਮੇਰੇ ਵੰਗੂ ਹੋਰ ਵੀ ਮੇਰੀ ਭੈਣਾਂ ਮੇਰੇ ਭਰਾ ਜੋ ਵੀ ਮੇਨਾਂ ਜੁੜੇ ਹੋਏ ਨੇ ਜੋ ਮੇਨੂੰ ਤੋਂ ਸਲਾਹ ਲੈਂਦੇ ਨੇ ਜੋ ਮੇਨਾਂ ਨਾਲ ਅਟੈਚਮੈਂਟ ਨੇ ਵੀ ਉਹ ਆ ਕੇ ਇਹਨਾਂ ਤੋਂ ਹੋਰ ਵੀ ਸਲਾਹ ਲੈਣ ਅਸੀਂ ਚਾਹਾਂਗੇ ਵੀ ਅਸੀਂ ਵੀ ਇੱਕ ਕੈਂਪੀਨ ਅਦ ਰਖਾਈਏ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਸਾਨੂੰ ਗਾਈਡ ਕੀਤਾ ਵੀ ਹੋਰ ਵੀ ਲੋਕਾਂ ਨੂੰ ਜਨਸ ਨੂੰ ਕਿਸੇ ਵੀ ਜਿਸ ਤਰ੍ਹਾਂ ਸਮਾਜ ਨੂੰ ਪੂਰੇ ਨੂੰ ਨੌਲੇਜ ਮਿਲਣੀ ਚਾਹੀਦੀ ਹੈ ਇਸ ਚੀਜ਼ ਦੀ ਕੀ ਨਾਮਾ ਤੁਹਾਡਾ ਆਪਣਾ कैंप ਦੇ ਵਿੱਚ ਆਇਆ ਤੁਸੀਂ ਅੱਜ ਕੁਸੁਰ ਜਾਉਗਾ ਕੀ ਕਹਿਣਾ ਚਾਹੋਗੇ ਇਸ ਕੈਂਪ ਦੇ ਬਾਹਰ ਇੱਕ ਇਹ ਕਹਿਣਾ ਚਾਹਾਂਗਾ ਕਿ ਪਟਿਆਲਾ ਕੋਰਪੋਰੇਟ ਦੇ ਪ੍ਰੰਤ ਰੋਲ ਜਿਹਾ ਜੁਆ ਹੈ ਨੋ ਅੰਦਰ ਪ੍ਰਗਨ ਤਾਰ ਸ਼ਹਿਰਾਂ ਵਰਕਸ਼ਾਪ ਵੀ ਨੇ ਕਿ ਰੈਂਟਿਕ ਐਡਵੋਕੇਟ ਸੁਸ਼ਟਾ ਪਟਿਆਲਾ ਦੀ ਸਰਪਸਤੀ ਹੀ ਕਰਾ ਦੇਣਾ ਹੈ ਤੇ ਅਗਲੇ ਕਦਮ ਦੀ ਫੀਲਿੰਗ ਦੇ ਮੈਂਬਰ ਹੋਣੇ ਨਾਲਹਾ ਹਾਜ਼ਰ ਹਨ ਜਿਨ੍ਹਾਂ ਦੇ ਵਿੱਚੋਂ ਐਡਵੋਕੇਟ ਐਰਵਰਨਾ ਵੀ ਬਿਸ਼ੇਸ਼ ਤੌਰ ਤੇ ਹੋਰ ਵੀ ਤੇ ਆਏ ਨੇ ਇੱਕ ਬਹੁਤ ਧੀਆ ਪ੍ਰਗਟ ਕੀਤਾ ਜਾ ਰਿਹਾ ਹੈ ਕਿ ਇਹ ਦੇ ਇਸ ਨੂੰ ਵੀ ਤੱਕ ਜੁੜਨਾ ਦੋਣਾ ਕਿ ਜੇ ਵੀ ਉਹ ਸਾਥੇ ਐਜੂਕੇਸ਼ਨ ਨੂੰ ਲੋਕਾਂ ਨੂੰ ਮੁਫਤ ਕਵਰੇਜ ਦੇ ਦੇਣਗੇ ਉਹ ਫ੍ਰੀ ਆਫ ਕਾਸਟ ਹੋਵੇਗੀ ਤਾਂ ਕਿ ਕਿਸੇ ਦੇ ਬਾਦਲ ਵਿੱਚ ਕੋਈ ਨਾ ਲੈ ਹੋਵੇ ਕਿ ਇਹ ਸ਼ਾਇਦ ਸਾਡੇ ਤੋਂ ਬਾਅਦ ਕੋਈ ਪੈਸੇ ਮੰਗ ਕਰਾਂ ਤੇ ਐਸਾ ਕੋਈ ਗੱਲ ਨਹੀਂ ਹੈ ਕਿਉਂਕਿ ਕਰਤਾ ਸਾਹਿਬ ਦੇ ਅਕਾਸ ਬੋਕਸਰ ਵੀ ਪਹਿਲਾਂ ਹੀ ਬਹੁਤ ਸਾਰੇ ਸੋਸ਼ਲ ਵਰਕ ਦੇ ਕੰਮਾਂ ਦੇ ਵਿੱਚ ਇਹ ਇਨਵੋਲਵ ਹਨ ਵੱਧ ਤੋਂ ਵੱਧ ਲੋਕਾਂ ਦੀ ਸੇਵਾ ਕਰਦੇ ਹਨ ਤੇ ਪ੍ਰੋਗਰੈਸ ਜਿਹੜਾ ਪ੍ਰੋਜੈਕਟ ਹੈਗਾ ਸਾਡਾ ਪ੍ਰੋਗਰੈਸ ਉਦੇ ਵਿੱਚ ਬਹੁਤ ਬਹੁਤ ਕੰਮ ਦੇ ਲੋਕੀਂ ਵਗੈਰਾ ਲਾਣਾ ਉਹ ਕਈ ਨੇ ਉਹ ਕਾਰਜੀਆਂ ਦੇ ਵਿੱਚ ਬਹੁਤ ਸਰਗਰੀ ਹੈ ਤੇ ਮੈਂ ਲੋਕਾਂ ਨੂੰ ਸਹਿਯੋਗ ਕਰਨਾ ਚਾਹੁੰਦਾ ਹੈ ਕਿ ਐਡਵੋਕੇਟ ਜੀ ਵਰਮਾ ਜੀ ਦੀ ਅਗਵਾਈ ਮਿਲ ਚੁੱਕੀ ਜਿਵੇਂ ਜੀ ਐਡਵੋਕੇਟ ਸਾਹਿਬਾਨ ਆ ਜਿੱਤੇ ਆਏ ਨੇ ਸਾਰੇ ਇਮਾਨਦਾਰ ਤੇ ਅچھے ਵਕੀਲ ਨੇ ਅੱਛੀ ਨੌਜਤ ਰੱਖਦੇ ਨੇ ਲੋਕਾਂ ਦੇ ਤੇ ਬਹੁਤ ਜ਼ਿਆਦਾ ਪ੍ਰਭਾਵ ਹੈ ਇਹ ਇਹਨਾਂ ਦੀ ਕੋਈ ਸੇਵਾ ਦਾ ਸਾਧਨ ਨਹੀਂ ਹੈ ਇਹ ਸੋਸ਼ਲ ਵਰਕ ਕਰਦਾ ਰਹੇਗਾ ਕਾਰਜ ਲੈ ਜੇਗੇ ਜੋ ਕੋਈ ਕਹੀਦਾ ਹੈ ਜੋ ਵੱਧ ਵੱਧ ਆਪਿਆਂ ਜਾਂ ਗੁਆਂਢੀਆਂ ਰਿਸ਼ਤਿਆਂ ਨੂੰ ਵੀ ਅਗਰ ਉਹਨਾਂ ਨੂੰ ਕੋਈ ਡੀਪਰ ਪ੍ਰੋਬਲਮ ਚੱਲ ਰਹੀ ਹੈ ਕਿ ਕਿਸੇ ਕਿਸਮ ਦੀ ਸਮੱਸਿਆ ਉਸ ਚੱਲਦਾ ਹੈ ਜੇ ਕੋਈ ਬੰਦਾ ਉਹਨਾਂ ਨੂੰ ਕੋਈ ਰਾਏ ਦੇਣ ਵਾਸਤੇ ਇਹਨਾਂ ਦੇ ਕੋਲ ਪਹੁੰਚੇ ਤਾਂ ਕਿ ਲੋਕਾਂ ਸਾਹਰੇ ਅਡਵਾਈਸ ਲੈ ਕੇ ਇਸ ਨੂੰ ਜਾਣ ਸਕਣ ਇਹ ਪ੍ਰਾਈਵੇਟ ਲੋਕਾਂ ਦੇ ਚੰਗੀਆਂ ਚੰਗੀਆਂ ਨਾ ਪਸਦੇ ਅੱਜ ੈਂਪ ਲਗਾਇਆ ਉਸ ਬਾਰੇ ਜਾਣਕਾਰੀ ਦੇ ਲੋ ਇਹ ਜਿਹੜਾ ਅੱਜ ੈਂਪ ਸਾਡਾ ਡਿਆਲਾ ਪ੍ਰੋਗਰੈਸਿਵ ਫਰੰਟ ਵੱਲੋਂ ੈਂਪ ਲਗਾਇਆ ਹੈ ਸਾਡੇ ਜਿਹੜੇ ਡਿਆਲਾ ਪ੍ਰੋਗਰੈਸਿਵ ਫਰੰਟ ਦੇ ਸਰਪ੍ਰਸਤ ੈਂਪ ਸੀਨੀਅਰ ਐਡਵੋਕੇਟ ਈਸ਼ ਕਰਤਰਾ ਜੀ ਇਹ ਉਹਨਾਂ ਦੀ ਸਰਪ੍ਰਸਤੀ ਦੇ ਵਿੱਚ ੈਂਪ ਲਗਿਆ ਹੈ ਉਹਨਾਂ ਦੀ ਟੀਮ ਵੱਲੋਂ ਉਵੇਂ ਬੈਠੇ ਨੇ ਸਾਰੀ ਉਹਨਾਂ ਦੀ ਟੀਮ ਬੈਠੀ ਹੈ ਲੋਕਾਂ ਦੀਆਂ ਸਮੱਸਿਆਵਾਂ ਸੁਣਨ ਨੂੰ ਇਹ ਜਿਹੜਾ ਕਾਨੂੰਨੀ ਸਹਾਇਤਾ ਸਲਾਹ ੈਂਪ ਹੈ ਵੀ ਜਿਹੜੇ ਲੋਕਾਂ ਨੂੰ ਕੋਈ ਦਿੱਕਤ ਆ ਰਹੀ ਹੈ ਉਹਨਾਂ ਦੇ ਗਮਾਂ ਦੇ ਵਿੱਚ ਧਾਕੇ ਉਸ ਨਾਲ ਲੈ ਸਕਦਾ ਹੋਰੇ ਤੇ ਜਿਹੜੇ ਆਮ ਲੋਕਾਂ ਦੇ ਜਿਹੜੇ ਹੱਕ ਐ ਆਪਣੇ ਕਾਨੂੰਨੀ ਹੱਕ ਜਿਨ੍ਹਾਂ ਬਾਰੇ ਉਹਨਾਂ ਨੂੰ ਜਾਣਕਾਰੀ ਨਹੀਂ ਐ ਇਹ ਉਹਨਾਂ ਦੇ ਤੇ ਹੱਕ ਐ ਉਹਨਾਂ ਬਾਰੇ ਜਾਣਕਾਰੀ ਦੇਣ ਦੇ ਲਈ ਕੈਂਪ ਵਿਸ਼ੇਸ਼ ਤੌਰ ਤੇ ਲੱਗਿਆ ਹੈ ਜਿਹਦੇ ਵਿੱਚ ਬਹੁਤ ਹੀ ਵਧੀਆ ਸ਼ਹਿਰ ਵਾਸੀਆ ਵੱਲੋਂ ਸਹਿਯੋਗ ਮਿਲ ਰਿਹਾ ਵਾਕਾ ਵਾਕੀ ਲੱਗਿਆ ਦੋ ਥੋੜੀ ਦੂਰ ਦੂਰੋਂ ਲੋਕਾਂ ਕੋਲ ਪਹੁੰਚ ਰਹੇ ਨੇ ਸਰਪ੍ਰਸਤ ਤੇ ਉਹਨਾਂ ਦੀ ਟੀਮ ਜਿਹੜੀ ਬੈਠੀ ਐ ਬਹੁਤ ਹੀ ਵਧੀਆ ਗਾਈਡ ਕਰਦੇ ਬੰਦੇ ਨੂੰ ਤੇ ਲੋਕ ਜਿਹੜੇ ਜਾ ਰਹੇ ਐ ਉਹ ਬਹੁਤ ਹੀ ਖੁਸ਼ ਹੋ ਕੇ ਜਾ ਰਹੇ ਨੇ ਵੀ ਬਹੁਤ ਹੀ ਵਧੀਆ ਸਲਾਹ ਦੀਤੀ ਜਾ ਰਹੀ ਹੈ ਉਹਨੇ ਇਹ ਜਿਹੜਾ ਸਾਡਾ ਅਗਲਾ ਪੜਾਅ ਹੈ ਅਸੀਂ ਇਸ ਤੋਂ ਬਾਅਦ ਮਹੱਲਿਆਂ ਦੇ ਵਿੱਚ ਵਾੜਾ ਦੇ ਵਿੱਚ ਸ਼ਹਿਰ ਦੇ ਵਾੜਾ ਦੇ ਵਿੱਚ ਕਰਕਰਾ ਸਾਹਿਬ ਦੀ ਟੀਮ ਕਰਕਰਾ ਸਾਹਿਬ ਆਪ ਅਸੀਂ ਵਾੜਾ ਦੇ ਵਿੱਚ ਇਸ ਤੋਂ ਬਾਅਦ ਜਿਹੜੇ ਇਹ ਕਾਨੂੰਨੀ ਸਹਾਇਤਾ ਕੈਂਪ ਹੈ ਲੋਕਾਂ ਨੂੰ ਜਾਗਰੂਕ ਕਰਨ ਦੇ ਕੈਂਪ ਹੈ ਕਿ ਅਸੀਂ ਸ਼ਹਿਰ ਦੇ ਵਿੱਚ ਵਾੜਵਾਈ ਸ਼ੁਰੂ ਕਰਨ ਜਾ ਰਹੇ ਹਾਂ ਮਹੱਲੇ ਦੇ ਵਿੱਚ ਸਾਡੀ ਜਿਵੇਂ ਟੀਮ ਹੈ ਸਾਡੇ ਜਿਹੜੇ ਮੈਂਬਰ ਹੈ ਅਸੀਂ ਪਿਛਲੇ ਜੀ ਤੁਹਾਡੇ ਸਾਹਮਣੇ ਇੱਕ ਸਪੈਸ਼ਲ ਮੈਮੋਰੀ ਟੀਮ ਅਨਾਉਂਸ ਕੀਤੀ ਸੀ ਉਸ ਤੋਂ ਬਾਅਦ ਅਸੀਂ ਹੋਰ ਆਪਣੀ ਟੀਮ ਜਿਹੜੀ ਸਾਡੀ ਜੀ ਬੜਾ ਵਾਅਦਾ ਹੋਇਆ ਆਨਾਲੇ ਦਿਨਾਂ ਦੇ ਵਿੱਚ ਅਗਲੇ ਹਫਤੇ ਅਸੀਂ ਆਪਣੀ ਕੋਰ ਜਿਹੜੀ ਵੀ ਟੀਮ ਦੇ ਵਿੱਚ ਵਾਅਦਾ ਕਰਾਂਗੇ ਜਿਹੜੇ ਸਾਡੇ ਉਹ ਮੈਂਬਰ ਨੇ ਸ਼ਹਿਰਾਂ ਦੇ ਵਿੱਚ ਲੱਖ ਲੱਖ ਜਗ੍ਹਾ ਬੈਠੇ ਨੇ ਅਸੀਂ ਉਹਨਾਂ ਦੇ ਸਹਿਯੋਗ ਦੇ ਨਾਲ ਉਹਨਾਂ ਦੇ ਮਹੱਲੇ ਦੇ ਵਿੱਚ ਜਾ ਕੇ ਕੈਂਪ ਲਾਵਾਂਗੇ ਤਾਂ ਕਿ ਜਿਹੜੇ ਲੋਕਾਂ ਦੇ ਵਿੱਚ ਅਵੇਅਰਨੈਸ ਹੈ ਕੰਨੀ ਸਵਾਹ ਦੇ ਬਾਰੇ ਕੋਰਟ ਕੇਰੀ ਦੇ ਪੰਮਾ ਦੇ ਬਾਰੇ ਅਵੇਅਰਨੈਸ ਹਸਬ ਠੀਕ ਹੈ ਠੀਕ